ਜੋ ਮਨੁੱਖ ਬਾਬਾ ਬਾਲਕ ਨਾਥ ਜੀ ਨੂੰ ਦਿਲੋਂ ਮੰਨਦਾ ਹੈ, ਸੱਚੇ ਮਨ ਨਾਲ ਨਿਤ ਯਾਦ ਕਰਦਾ ਹੈ, ਪਰ ਫਿਰ ਵੀ ਉਸ ਦੇ ਘਰ ਵਿੱਚ ਕਲੇਸ਼, ਤਣਾਅ, ਗਰੀਬੀ, ਬੇਚੈਨੀ ਜਾਂ ਆਪਸੀ ਝਗੜੇ ਬਣੇ ਰਹਿੰਦੇ ਹਨ, ਤਾਂ ਅਕਸਰ ਉਹ ਇਹ ਸੋਚਣ ਲੱਗ ਪੈਂਦਾ ਹੈ ਕਿ ਸ਼ਾਇਦ ਮੇਰੀ ਭਗਤੀ ਵਿੱਚ ਕੋਈ ਘਾਟ ਹੈ ਜਾਂ ਮੇਰੀ ਕਿਸਮਤ ਹੀ ਖਰਾਬ ਹੈ। ਪਰ ਸੱਚ ਇਹ ਹੈ ਕਿ ਬਾਬਾ ਜੀ ਦੀ ਭਗਤੀ ਸਿਰਫ ਨਾਮ ਜਪਣ ਨਾਲ ਪੂਰੀ ਨਹੀਂ ਹੁੰਦੀ। ਭਗਤੀ ਦਾ ਸੰਬੰਧ ਮਨ, ਕਰਮ ਅਤੇ ਸੋਚ ਤਿੰਨਾਂ ਨਾਲ ਹੁੰਦਾ ਹੈ। ਜਿੱਥੇ ਭਗਤੀ ਸੱਚੀ ਹੁੰਦੀ ਹੈ, ਉੱਥੇ ਬਾਬਾ ਜੀ ਦੀ ਕਿਰਪਾ ਜ਼ਰੂਰ ਵਰਦੀ ਹੈ। ਪਰ ਕਈ ਵਾਰ ਅਸੀਂ ਆਪਣੇ ਹੀ ਕਰਮਾਂ, ਆਦਤਾਂ ਅਤੇ ਗਲਤ ਰਾਹਾਂ ਕਰਕੇ ਉਸ ਕਿਰਪਾ ਨੂੰ ਘਰ ਵਿੱਚ ਟਿਕਣ ਨਹੀਂ ਦਿੰਦੇ। ਬਾਬਾ ਬਾਲਕ ਨਾਥ ਜੀ ਨੂੰ ਜੋਗੀ ਰੂਪ ਵਿੱਚ ਮੰਨਿਆ ਜਾਂਦਾ ਹੈ। ਜੋਗੀ ਉਹ ਹੁੰਦਾ ਹੈ ਜੋ ਅੰਦਰੋਂ ਸਾਫ਼ ਹੋਵੇ, ਜਿਸ ਦਾ ਮਨ ਲਾਲਚ, ਅਹੰਕਾਰ ਅਤੇ ਝੂਠ ਤੋਂ ਦੂਰ ਹੋਵੇ। ਜੇ ਅਸੀਂ ਬਾਹਰੋਂ ਬਾਬਾ ਜੀ ਦਾ ਨਾਮ ਲੈਂਦੇ ਹਾਂ, ਪਰ ਅੰਦਰੋਂ ਨਫ਼ਰਤ, ਗੁੱਸਾ, ਈਰਖਾ ਜਾਂ ਲਾਲਚ ਭਰੇ ਰਹਿੰਦੇ ਹਾਂ, ਤਾਂ ਬਾਬਾ ਜੀ ਦੀ ਕਿਰਪਾ ਘਰ ਵਿੱਚ ਪੂਰੀ ਤਰ੍ਹਾਂ ਨਹੀਂ ਵਸਦੀ। ਇਸ ਲਈ ਸਭ ਤੋਂ ਪਹਿਲਾਂ ਇਹ ਸਮਝਣਾ ਜ਼ਰੂਰੀ ਹੈ ਕਿ ਕਲੇਸ਼ ਅਤੇ ਗਰੀਬੀ ਸਿਰਫ ਪੈਸੇ ਦੀ ਘਾਟ ਨਹੀਂ ਹੁੰਦੀ, ਇਹ ਮਨ ਦੀ ਅਸ਼ਾਂਤੀ ਦਾ ਨਤੀਜਾ ਵੀ ਹੁੰਦੀ ਹੈ। ਬਹੁਤ ਘਰਾਂ ਵਿੱਚ ਹਰ ਰੋਜ਼ ਛੋਟੀਆਂ-ਛੋਟੀਆਂ ਗੱਲਾਂ ਤੋਂ ਝਗੜੇ ਹੋ ਜਾਂਦੇ ਹਨ। ਪਤੀ ਪਤਨੀ ਵਿਚਕਾਰ ਬੇਇਤਫਾਕੀ, ਮਾਂ ਪੁੱਤਰ ਵਿੱਚ ਤਕਰਾਰ, ਭਰਾ-ਭਰਾ ਵਿੱਚ ਈਰਖਾ, ਇਹ ਸਭ ਕੁਝ ਘਰ ਦੀ ਨਕਾਰਾਤਮਕ ਊਰਜਾ ਨੂੰ ਵਧਾ ਦਿੰਦਾ ਹੈ। ਜਿੱਥੇ ਨਕਾਰਾਤਮਕਤਾ ਵੱਧ ਜਾਂਦੀ ਹੈ, ਉੱਥੇ ਬਰਕਤ ਟਿਕ ਨਹੀਂ ਸਕਦੀ। ਬਾਬਾ ਜੀ ਸਦਾ ਸਿਖਾਉਂਦੇ ਹਨ ਕਿ ਪਹਿਲਾਂ ਆਪਣੇ ਘਰ ਨੂੰ ਮੰਦਰ ਬਣਾਓ, ਫਿਰ ਮੰਦਰਾਂ ਵਿੱਚ ਜਾਣ ਦਾ ਲਾਭ ਮਿਲਦਾ ਹੈ। ਜੇ ਘਰ ਵਿੱਚ ਬੋਲਣ ਦੀ ਭਾਸ਼ਾ ਕਠੋਰ ਹੋਵੇ, ਦਿਲ ਵਿੱਚ ਕੜਵਾਹਟ ਹੋਵੇ, ਤਾਂ